ਧੰਨ ਗੁਰੂ ਗ੍ਰੰਥ ਸਾਹਿਬ ਜੀਓ। ਤੇਰੇ ਹੁਕਮ 'ਚ ਚੱਲੇ ਸੰਸਾਰ ਦਾਤਾ, ਸਿਮਰਨ ਕਰਦੇ ਜੋ ਸੁਬਹ ਸ਼ਾਮ ਤੇਰਾ। ਮਨ ਦੇ ਦੁੱਖਾਂ ਦੇ ਅੱਗੇ ਨਾ ਹਾਰ ਦਾਤਾ, ਝੋਲੀ ਅੱਡ ਕੇ ਆ ਸੰਗਤ ਵੀ ਖੈਰ ਮੰਗੇ ਤੇ ਬੇੜਾ ਸਾਡਾ ਵੀ ਲਾ ਦਿਓ ਪਾਰ ਦਾਤਾ। ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਆਓ ਜੀ, ਝੁਕਾਓ ਸੀਸ, ਰਸਨਾ ਵਿੱਚੋਂ ਕਹਿ ਦਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਵਾਨ ਹੋਵੇ। ਇਹਦੇ ਵਿੱਚ ਬਹੁਤ ਵੱਡੀਆਂ ਰਮਜ਼ਾਂ ਨੇ, ਇਹਦੇ ਵਿੱਚ ਪਿਆਰ ਹੈ, ਇਹ ਸਤਿਕਾਰ ਸਿਖਾਉਂਦੀ ਹੈ। ਇਹ ਪਿਆਰਿਓ ਖਾਲਸਾ ਜੀ, ਸੰਸਾਰ ਵਿੱਚ ਰਹਿਣਾ ਕਿੱਦਾਂ ਹੈ, ਬਾਣੀ ਜੀਵਨ ਦੀ ਜਾਚ ਸਿਖਾਉਂਦੀ ਹੈ। ਤਾਂ ਹੀ ਤਾਂ ਕਿਸੇ ਕਵੀ ਨੇ ਸਤਰਾਂ ਲਿਖੀਆਂ ਹੈ, ਉਹ ਕਹਿੰਦਾ ਏ, ਪਾਵਨ ਬੀੜ ਗ੍ਰੰਥ ਦੀ ਸਭ ਜੀਆਂ ਦਾ ਕਲਿਆਣ, ਕਈ ਕੌਡੇ ਤਾਰੇ ਏਸ ਨੇ, ਸੁਣ ਕੇ ਠੱਗ ਸੱਜਣ ਬਣ ਜਾਣ। ਇਹਨੂੰ ਬੰਨ੍ਹਿਆ ਪੰਜਵੇਂ ਪਾਤਸ਼ਾਹ ਤੇ ਘਾਲੀ ਘਾਲ ਮਹਾਨ, ਇਹਨੂੰ ਝੁਕਿਆ ਅਕਬਰ ਬਾਦਸ਼ਾਹ ਵਿੱਚ ਗੋਇੰਦਵਾਲ ਦੇ ਆਣ। ਉਹ ਕਹਿੰਦਾ ਏ ਆਬੇ ਹਯਾਤ ਹੈ, ਮੋਹਰਾਂ ਕਰੀਆਂ ਦਾਨ। ਇਹਨੂੰ ਪੂਜਿਆ ਮੀਆਂ ਮੀਰ ਨੇ ਜੋ ਕੱਟੜ ਮੁਸਲਮਾਨ। ਇਹਦੀ ਕਰਨੀ ਕਿਸੇ ਰੀਸ ਕੀ, ਸਭ ਥੱਲੇ ਵੇਦ ਪੁਰਾਣ। ਜਿਹੜੇ ਝੁਕਦੇ ਨੇ ਸ਼ਰਧਾ ਦੇ ਨਾਲ, ਰੁਤਬੇ ਮੁਰਾਦਾਂ ਇਸ ਉੱਚੇ ਸੁੱਚੇ ਦਰਬਾਰ ਦੇ ਵਿੱਚੋਂ ਪਾਣ। ਆਓ, ਥੋੜ੍ਹੇ ਜਿਹੇ ਅਰਦਾਸੇ ਨੇ, ਮੈਂ ਕਰਕੇ ਜਲਦੀ ਦੇ ਨਾਲ ਤੁਹਾਡੇ ਕੋਲੋਂ ਖਿਮਾ ਮੰਗ ਲੈਣੀ। ਸਮਾਂ ਇਤਨਾ ਨਹੀਂ ਕਿ ਕੋਈ ਗੱਲ ਵਿਸਤਾਰ ਦੇ ਵਿੱਚ ਜਾ ਕੇ ਮੈਂ ਕਰਦਾ। ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਪੁਲਿਸ ਦੇ ਆਫੀਸਰ ASI ਸਾਹਿਬ ਪਾਲ ਸਿੰਘ ਜੀ, ਉਹਨਾਂ ਵੱਲੋਂ 100 ਰੁਪਇਆ ਭੇਜਿਆ ਗਿਆ। ਲੰਬੜਦਾਰ ਸਾਹਿਬ ਜੋਗਿੰਦਰ ਸਿੰਘ ਜੀ, ਉਹਨਾਂ ਵੱਲੋਂ ਵੀ 100 ਰੁਪਇਆ ਭੇਜਿਆ। ਵੀ ਰੌਸ਼ਨ ਸਿੰਘ ਬੈਠਾ ਹੈ, ਬੁਲੰਦ ਬਾਜ ਦਾ ਮਾਲਕ, ਉਹਦੇ ਵੱਲੋਂ, ਸਾਰੇ ਢਾਡੀ ਜਥੇ ਵੱਲੋਂ, ਮਲਕੀਤ ਸਿੰਘ ਵੱਲੋਂ, ਸਾਰਿਆਂ ਵੱਲੋਂ ਬਹੁਤ ਸਾਰਾ ਪਿਆਰ ਭੇਜਿਆ ਗਿਆ ਹੈ। ਮੇਰਾ ਵੀਰ ਸਤਨਾਮ ਸਿੰਘ, ਰਾਗੀ ਸਿੰਘ, ਉਹਨਾਂ ਵੱਲੋਂ 100 ਰੁਪਇਆ ਭੇਜਿਆ ਗਿਆ ਹੈ। ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਥਾਣੇਵਾਲ ਤੋਂ ਗੁਰਦਿਆਲ ਸਿੰਘ ਜੀ, ਉਹਨਾਂ ਵੱਲੋਂ 100 ਰੁਪਏ ਦੀ ਸੇਵਾ ਕੀਤੀ ਗਈ ਹੈ। ਢਾਡੀ ਜਥਾ ਉਹਨਾਂ ਦਾ ਵੀ ਸਤਿਕਾਰ ਕਰਦਾ ਹੈ। ਮੇਰੇ ਬਹੁਤ ਹੀ ਸਤਿਕਾਰਯੋਗ ਸੰਚਾਲਕ ਸਾਹਿਬ, ਜਿਹੜੇ ਸਵੇਰ ਤੋਂ ਲੈ ਕੇ ਹੁਣ ਤੱਕ ਜਥਿਆਂ ਨੂੰ ਤੁਹਾਡੇ ਰੂਬਰੂ ਕਰਾ ਰਹੇ ਨੇ, ਤਰਸੇਮ ਸਿੰਘ ਜੀ ਸੈਕਟਰੀ ਸਾਹਿਬ, ਉਹਨਾਂ ਵੱਲੋਂ ਵੀ ਜਥੇ ਨੂੰ ਬਹੁਤ ਸਾਰਾ ਪਿਆਰ। ਗੱਡੀ ਦੇ ਵਿੱਚ ਡਰਾਈਵਰ ਬੈਠਾ ਹੋਵੇ, ਜੇ ਸੂਝਵਾਨ ਹੋਵੇ ਤੇ ਗੱਡੀ ਖਰਾਬ ਹੋ ਜਾਵੇ ਤੇ ਮੁਕਾਮ ਤੱਕ ਲੈ ਕੇ ਚਲਾ ਜਾਂਦਾ ਹੈ। ਇਹ ਸੰਚਾਲਕ ਵੀ ਇੱਕ ਡਰਾਈਵਰ ਹੈ, ਸਟੇਜ ਨੂੰ ਚਲਾਉਣ ਵਾਲਾ ਵੀ ਇੱਕ ਸਮਝਦਾਰ ਤੇ ਸਿਆਣਾ ਹੋਣਾ ਚਾਹੀਦਾ ਹੈ। ਉਹਨਾਂ ਵਿੱਚ ਸਾਰੇ ਗੁਣ ਨੇ। ਮੈਂ ਉਹਨਾਂ ਦੀ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦਾ ਹਾਂ। ਕਵੀਸ਼ਰਾਂ ਵੱਲੋਂ, ਢਾਡੀਆਂ ਵੱਲੋਂ, ਮੇਰੀਆਂ ਬੈਠੀਆਂ ਮਾਤਾਵਾਂ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ, ਭੈਣਾਂ ਵੱਲੋਂ, ਵੀਰਾਂ ਵੱਲੋਂ, ਸਾਰਿਆਂ ਵੱਲੋਂ ਤੁਸੀਂ ਪਿਆਰ ਭੇਜਿਆ ਹੈ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਦੀ ਹਾਜ਼ਰੀ ਲੱਗ ਜਾਵੇ। ਸਾਰੇ ਝੁਕਾਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੀਸ ਤੇ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ।
ਸਤਿਕਾਰਯੋਗ ਖਾਲਸਾ ਜੀ, ਆਓ ਆਪਣੀ ਸੁਰਤੀ ਤੇ ਬਿਰਤੀ ਲੈ ਕੇ ਚਲੋ ਜਮਰੌਦ ਦੇ ਵਿੱਚ। 50,000 ਫੌਜ ਨੇ ਘੇਰਾ ਪਾਇਆ ਹੈ, ਅੰਦਰ 1000 ਸਿਪਾਹੀ ਹੈ। ਕਿਲੇ ਦੀ ਇੱਕ ਬਾਹੀ ਟੁੱਟ ਚੁੱਕੀ ਹੈ। ਅੰਦਰ ਗਏ ਨੇ ਆਪਣੇ ਜਰਨੈਲ, ਉਹ ਸਿੱਖ ਰਾਜ ਦੇ ਜਰਨੈਲ ਸਰਦਾਰ ਮਹਾ ਸਿੰਘ। ਸਰਦਾਰ ਮਹਾ ਸਿੰਘ ਨੇ ਇੱਕ ਬੱਚੀ ਸ਼ਰਨ ਕੌਰ ਨੂੰ ਇੱਕ ਪੱਤਰਕਾ ਲਿਖ ਕੇ ਦਿੱਤੀ ਹੈ ਕਿ ਜਾ, ਜਾ ਕੇ ਪਿਸ਼ੌਰ ਦੇ ਵਿੱਚ ਸਰਦਾਰ ਹਰੀ ਸਿੰਘ ਨਲੂਆ ਚੋਖੇ ਸਮੇਂ ਤੋਂ ਬਿਮਾਰ ਪਿਆ ਹੈ, ਜਾ ਕੇ ਸਰਦਾਰ ਨੂੰ ਖਬਰ ਦੇ। ਇਹਨੇ ਧਾਰਿਆ ਉਹ ਫਰੀਦਣਾਂ ਦਾ ਭੇਸ, ਮੰਜ਼ਲਾਂ ਨੂੰ ਮਾਰਦੀ ਹੋਈ ਇਹ ਹਿੰਦੂਆਂ ਦੇ ਘਰ ਦੀ ਬੱਚੀ ਹੈ, ਹਿੰਦੂਆਂ ਦੇ ਘਰ ਦਾ ਜਨਮ ਹੈ। ਇਹ ਬੱਚੀ ਗਈ ਹੈ ਸਰਦਾਰ ਹਰੀ ਸਿੰਘ ਨਲੂਏ ਦੇ ਕੋਲ। ਸਰਦਾਰ ਨੇ ਇਸ ਨੂੰ ਅੰਮ੍ਰਿਤ ਛਕਾ ਕੇ, ਪਿਆਰੇ ਖਾਲਸਾ ਜੀ, ਦਲ ਦੇ ਸ਼ਾਮਲ ਕਰ ਲਿਆ। ਆਖਰਕਾਰ ਸਰਦਾਰ ਦੇ ਡੌਲਿਆਂ ਵਿੱਚ ਉਹ ਬਲ ਅਜੇ ਵੀ ਮੌਜੂਦ ਹੈ, ਮੰਜੀ ਤੇ ਪਿਆ ਹੈ। ਦੋ ਬੰਦੇ ਉਠਾਉਂਦੇ ਨੇ ਤੇ ਪਿਆਰੇ ਖਾਲਸਾ ਜੀ, ਫਿਰ ਜਲ ਪਾਣੀ ਛਕਾਇਆ ਜਾਂਦਾ ਹੈ। ਬੱਚੀ ਦੇ ਮੂੰਹੋਂ ਪੱਤਰਕਾ ਪੜ੍ਹ ਕੇ ਫਿਰ ਸੱਚੇ ਪਾਤਸ਼ਾਹ ਦੇ ਇਸ ਲਾਲ ਨੇ, ਸਰਦਾਰ ਹਰੀ ਸਿੰਘ ਨੇ ਆਪਣਾ ਘੋੜਾ ਮੰਗਾ ਲਿਆ, ਹੋਇਆ ਸਵਾਰ, ਗਿਆ ਛਾਉਣੀ। ਪਿਆਰੇ ਖਾਲਸਾ ਜੀ, ਛਾਉਣੀ ਜਾ ਕੇ 10,000 ਫੌਜ ਨੂੰ ਸੰਬੋਧਨ ਹੋ ਕੇ ਕਹਿ ਦਿੱਤਾ ਕਿ ਚਲੋ ਸਰਦਾਰੋ, ਹੁਣ ਆ ਗਿਆ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦੇ ਨਾਲ ਜਿਹੜਾ ਵਾਅਦਾ ਕੀਤਾ ਸੀ, ਤੁਸੀਂ ਉਹ ਵੀਰ ਬਹਾਦਰ ਹੋ ਜਿਨ੍ਹਾਂ ਦੀਆਂ ਡੌਲਿਆਂ ਦੇ ਵਿੱਚ ਅੰਮ੍ਰਿਤ ਦੀ ਸ਼ਕਤੀ ਵਰਤੀ ਹੈ, ਤੁਹਾਡੇ ਵਿੱਚ ਉਹ ਵੀਰਤਾ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਭਰ ਦਿੱਤੀ ਹੈ। ਫਿਰ ਪਿਆਰੇ ਖਾਲਸਾ ਜੀ, ਕਵੀ ਜਨ ਉਸ ਚੀਜ਼ ਦਾ ਤਰਜਮਾ ਕਰਦੇ ਨੇ। ਕਰਾਂਗੀ ਸਿਫਤ ਦਾਤਾ ਤੇਰੇ ਉਸ ਖਾਲਸੇ ਦੀ, ਐਸੀ ਕੋਈ ਕਲਾ ਭਾਰੀ ਉਹਦੇ ਵਿੱਚ ਪਾ ਗਿਓ। ਉਹ ਖੰਡੇ ਵਿੱਚੋਂ ਸ਼ਕਤੀ ਤੇ ਬਾਣੀ ਵਿੱਚੋਂ ਭਗਤੀ ਲੈ, ਸੰਤ ਨੂੰ ਸਿਪਾਹੀ ਉਸੇ ਪਾਹੁਲ ਚੋਂ ਬਣਾ ਗਿਓ। ਆਹ ਵੱਡੇ ਵੱਡੇ ਖੱਬੀ ਖਾਨਾਂ ਧੌਣਾਂ ਅਕੜਾਈਆਂ ਜਿਨ੍ਹਾਂ, ਮਾਣ ਗਰੂਰ ਸਾਰਾ ਉਹਨਾਂ ਦਾ ਮਿਟਾ ਗਿਓ। ਆਤਮਾ ਹੈ ਬਾਣੀ ਤੇ ਸਰੀਰ ਗੁਰੂ ਖਾਲਸਾ ਹੈ, ਇਹੋ ਨਿਰਦੋਸ਼ ਅੰਤ ਸਾਨੂੰ ਸਮਝਾ ਗਿਓ। ਝਟਪਟ ਤਿਆਰੀਆਂ ਕਰਕੇ ਇਹਨਾਂ ਜਮਰੌਦ ਦੇ ਕਿਲੇ ਨੂੰ ਕੂਚ ਕਰ ਲਿਆ। ਪਿਆਰੇ ਖਾਲਸਾ ਜੀ, ਸਲਤਨਤ ਮਿਰਜ਼ਾ ਸਮੀ ਖਾਨ ਆ ਗਈ ਹੈ ਧਰਤੀ। ਉਧਰ ਸਰਦਾਰ ਵੀ ਲੱਭਦਾ ਲਭਾਉਂਦਾ ਉਸ ਪਾਸੇ ਚਲਾ ਗਿਆ ਜਿੱਧਰ ਮਿਰਜ਼ਾ ਸਮੀ ਖਾਨ ਹੈ। ਸਮੀ ਖਾਨ ਨੇ ਗੱਲ ਕਹੀ ਸੀ ਸਰਦਾਰ ਮਹਾ ਸਿੰਘ ਨੂੰ ਕਿ ਮੈਂ ਕਸਮ ਖਾ ਕੇ ਤੁਰਿਆ ਸੀ ਕੁਰਾਨ ਦੀ, ਕਿ ਮੈਂ ਕੁਰਾਨ ਦੀ ਕਸਮ ਖਾ ਕੇ ਕਹਿਣਾ, ਜਦੋਂ ਤੱਕ ਆ ਤੁਹਾਡੇ ਸਿੱਖਾਂ ਦੇ ਸਿਰਾਂ ਦੇ ਥੜੇ ਬਣਾ ਕੇ ਮੈਂ ਨਮਾਜ਼ ਨਹੀਂ ਪੜ੍ਹ ਲੈਂਦਾ, ਉਦੋਂ ਤੱਕ ਪੰਜਾਬ ਵਿੱਚੋਂ ਜਾਣਾ ਨਹੀਂ। ਇਹ ਤਰਜਮਾ ਕਲਗੀਧਰ ਸੱਚੇ ਪਾਤਸ਼ਾਹ ਦੇ ਕਵੀ ਜਨ ਸੋਹਣ ਸਿੰਘ ਸੀਤਲ ਸਾਹਿਬ ਕਰਦੇ ਨੇ। ਉਹ ਕਹਿੰਦਾ, ਮੈਂ ਕਸਮ ਕੁਰਾਨ ਦੀ ਖਾਵਾਂ, ਨਾਲ ਈਮਾਨ ਦੇ ਮੈਂ ਗੜ੍ਹ ਜਮਰੌਦ ਦਾ ਢਾਵਾਂ, ਖਾਕ ਉਡਾ ਦਿਆਂ।
ਮੈਂ ਮਿੱਟੀ ਨਾਲ ਮਿਲਾਵਾਂ, ਬਾਲਾਂ ਸਾਰ ਨੂੰ ਮੈਂ ਮਿਚਨੀ ਤੇ ਹਲਵਾਵਾਂ, ਸਾੜਾਂ ਛਾਉਣੀਆਂ ਮੈਂ ਅੱਗ ਦਲਾਂ ਵਿੱਚ ਲਾਵਾਂ, ਦੇਗਾਂ ਬਾਲ ਕੇ ਮੈਂ ਲਹੂ ਦੇ ਵਿੱਚ ਨਹਾਵਾਂ, ਵੱਡਿਆਂ ਯੋਧਿਆਂ ਮੈਂ ਰਤ ਨਾਲ ਵਜ਼ੂ ਕਰਾਵਾਂ, ਆਪਣੀ ਤੇਗ ਦਾ ਮੈਂ ਸਿਰ ਦੇ ਥੜੇ ਬਣਾਵਾਂ, ਪੜ੍ਹਾਂ ਨਮਾਜ਼ ਬਹਿ ਇਸਲਾਮੀ ਝੰਡਾ ਝੁਲਾਵਾਂ। ਬਈ ਵਿੱਚ ਪੰਜਾਬ ਦੇ ਗੱਜੇ ਸ਼ੇਰਾਂ ਵਾਂਗ ਅਕਾਲੀ ਦੇਣ ਜਵਾਬ ਇਉਂ। ਅਸੀਂ ਜਦ ਤੋਂ ਹੋਸ਼ ਸੰਭਾਲੀ ਲੜਨਾ ਸਿੱਖਿਆ, ਉਹ ਸਾਨੂੰ ਗੁੜ੍ਹਤੀ ਬਾਪ ਪਿਆਲੀ ਖੰਡੇ ਧਾਰ ਦੀ, ਅਸੀਂ ਰੱਖ ਸਿਰਾਂ ਦੀ ਡਾਲੀ, ਮੌਤ ਵਿਆਹ ਦੀਏ ਸਾਡੀ ਉਹਨਾਂ ਨਾਲ ਬਿਹਾਲੀ, ਜਾਣਨ ਮਰਨ ਦਿਓ ਉਹ ਤੂੰ ਸੁੱਤੀ ਕਲਾ ਜਗਾਲੀ, ਸਾਨੂੰ ਛੇੜ ਕੇ ਅਸੀਂ ਕਾਬਲ ਕਰੀਏ ਖਾਲੀ, ਲਹੂ ਵਿੱਚ ਡੋਬੀਏ ਜੋ ਕਰਨ ਕਵਾਲ ਕਵਾਲੀ, ਰੋਣ ਪਠਾਣੀਆਂ ਉਹ ਕਹਿ ਕੇ ਧੂੰ ਨਿਕਾਲੀ। ਚੰਡੀ ਸਾਰ ਦੀ ਆਇਆ ਸਮੀ ਖਾਨ ਸਾਹਮਣੇ, ਸਰਦਾਰ ਨੇ ਲਲਕਾਰ ਕੇ ਵੰਗਾਰ ਕੇ ਸਮੀ ਖਾਨ ਨੂੰ ਕਿਹਾ, ਉਹ ਕਰ ਲੈ ਪਹਿਲਾ ਵਾਰ। ਇਹਨੇ ਪਹਿਲਾ ਕੀਤਾ ਵਾਰ, ਉਹ ਵੀ ਗਿਆ ਖਾਲੀ। ਇਹ ਕਰਦਾ ਦੂਜਾ ਵਾਰ, ਗਿਆ ਖਾਲੀ। ਤੀਜਾ ਵਾਰ ਕਰਕੇ ਲੱਗਾ ਨੱਠਣ, ਸਰਦਾਰ ਨੇ ਘੋੜੇ ਨੂੰ ਲਾ ਕੇ ਅੱਡੀ, ਮੋੜ ਕੇ ਘੋੜਾ ਹੋ ਗਿਆ ਸਾਹਮਣੇ। ਸਰਦਾਰ ਨੇ ਕਿਹਾ, ਵਾਰ ਕੀਤੇ ਨੇ, ਸਾਡਾ ਵੀ ਲੈਂਦਾ ਜਾ। ਸਰਦਾਰ ਨੂੰ ਰੋਹ ਆਇਆ। ਸਰਦਾਰ ਹਰੀ ਸਿੰਘ ਨਲੂਆ ਤੱਕ ਕੇ ਸਮੀ ਖਾਨ ਨੂੰ ਸਾਹਮਣੇ ਇੱਕ ਭਰਵਾਂ ਜਿਹਾ ਵਾਰ ਹੈ।
ਓ ਵਾਰੀ ਨਲੂਏ ਸ਼ੇਰ ਦੀ ਬੋਲੇ ਭਬਕਾ ਕੇ, ਓ ਵਾਰੀ ਨਲੂਏ ਸ਼ੇਰ ਦੀ ਬੋਲੇ ਭਬਕਾ ਕੇ।
ਹੋ ਕਿੱਥੇ ਚੱਲੇ ਓ ਖਾਨ ਜੀ ਹੁਣ ਵਾਰ ਬਚਾ ਕੇ? ਹੋ ਕਿੱਥੇ ਚੱਲੇ ਓ ਖਾਨ ਜੀ ਹੁਣ ਵਾਰ ਬਚਾ ਕੇ?
ਹੋ ਲਓ ਆਈ ਜੇ ਰੋਕਿਓ ਕੋਈ ਚਾਰਾ ਲਾ ਕੇ। ਹੋ ਛਿਣਕੀ ਝੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ।
ਹੋ ਛਿਣਕੀ ਝੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ। ਹੋ ਛਿਣਕੀ ਝੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ।
ਹੋ ਚੀਰਿਆ ਕੋਟ ਫੌਲਾਦ ਦਾ ਰਤ ਪੀਤੀ ਜਾ ਕੇ। ਹੋ ਘੋੜੇ ਉੱਤੋਂ ਸੁੱਟ ਲਿਆ
ਥੱਲੇ ਪਟਕਾ ਕੇ, ਥੱਲੇ ਪਟਕਾ ਕੇ, ਥੱਲੇ ਪਟਕਾ ਕੇ।